ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਪਿੰਡ ਕਾਹਨਗੜ੍ਹ ਭੁਤਨਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਤਰਨਜੀਤ ਸਿੰਘ ਜੀ ਦੀ ਅਗਵਾਈ ਹੇਠ ਤੀਆਂ ਤੀਜ ਦੀਆਂ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋ- ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਵਜੋਂ ਪਹੁੰਚੇ ਮੈਡਮ ਰਵਿੰਦਰ ਕੌਰ ਪਤਨੀ ਕਾਕਾ ਰਜਿੰਦਰ ਸਿੰਘ ਸਾਬਕਾ ਐਮ ਐਲ ਏ ਸਮਾਣਾ ਅਤੇ ਉਹਨਾਂ ਦੇ ਪੀ ਏ ਸਚਿਨ ਜੀ ਵੀ ਹਾਜ਼ਰ ਸਨ। ਇਸ ਮੌਕੇ ਯਾਦਵਿੰਦਰ ਸਿੰਘ ਧਨੌਰੀ, ਸੁਖਵਿੰਦਰ ਸਿੰਘ ਕਾਲਾ ਬਲਾਕ ਪ੍ਰਧਾਨ ਕਾਂਗਰਸ ਦਿਹਾਤੀ ਅਤੇ ਸਾਡੇ ਵੀਰ ਕਰਮਜੀਤ ਕਤਰ, ਪੰਜਾਬੀ ਲੋਕ ਗਾਇਕ ਜਗਜੀਤ ਜੁਗਨੂ ਵੀ ਇਸ ਪ੍ਰੋਗਰਾਮ ਵਿੱਚ ਉਚੇਚੇ ਤੌਰ ਤੇ ਪਹੁੰਚੇ। ਇਹ ਪ੍ਰੋਗਰਾਮ ਆਪਣੇ ਪੰਜਾਬੀ ਵਿਰਸੇ ਦੀ ਝਲਕ ਪੇਸ਼ ਕਰਦਾ ਹੈ ਔਰ ਇਸ ਪ੍ਰੋਗਰਾਮ ਦੇ ਦੌਰਾਨ ਮੈਡਮ ਰਵਿੰਦਰ ਕੌਰ ਜੀ ਨੇ ਨੱਚ ਗਾ ਕੇ ਖੂਬ ਰੰਗ ਬੰਨਿਆ।
ਚੱਲ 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 ਮੈਂ ਅੱਗ ਵਾਂਗੂ ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ। ਬੱਲੇ ਬੱਲੇ ਬਈ ਲੋਕਾਂ ਪਾਣੇ ਮੋਰ ਬੋਲਦੇ, ਬੱਲੇ ਬੱਲੇ ਬਈ ਲੋਕਾਂ ਪਾਣੇ ਮੋਰ ਬੋਲਦੇ, ਚੀਖੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ, ਚੀਖੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ, ਚੀਖੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਮੋਰ ਕੇ।
ਸਵਾਗਤ ਹੈ ਜੀ Ik tara bole ਪੰਜਾਬੀ ਚੈਨਲ ਤੇ। ਕੀ ਕਹਿਣਾ ਚਾਹੋਗੇ, ਕਿਉਂਕਿ ਸਾਡਾ ਅਮੀਰ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਔਰ ਕਿਤੇ ਨਾ ਕਿਤੇ ਬੱਚੇ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਜ਼ਿਆਦਾ ਜੁੜ ਗਏ?
ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਮੈਨੂੰ ਇੱਥੇ ਬੁਲਾਇਆ ਔਰ ਆਪਣੇ ਵਿਰਸੇ ਵਾਸਤੇ ਨਾਲ ਜੋੜਨ ਵਾਸਤੇ ਬੁਲਾਇਆ। ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਬਹੁਤ ਲੋਕ ਅੱਜ ਕੱਲ੍ਹ ਮੋਬਾਈਲ, ਜਿਹੜਾ ਸੋਸ਼ਲ ਮੀਡੀਆ, ਉਹਦੇ ਚੱਕਰਾਂ ਦੇ ਵਿੱਚ ਪਏ ਹੋਏ ਆ ਬੱਚੇ, ਪਰ ਫਿਰ ਵੀ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਆਪਣਾ ਵਿਰਸਾ ਕਾਇਮ ਰੱਖੀਏ। ਔਰ ਅੱਜ ਇਸ ਪਿੰਡ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਹਨਾਂ ਨੇ ਆਪਣਾ ਪੁਰਾਣਾ ਫੈਸਟੀਵਲ ਤੀਆਂ ਦਾ ਮਨਾਇਆ ਔਰ ਮੈਨੂੰ ਇੱਥੇ ਬੁਲਾਇਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਜੀ ਤੁਹਾਨੂੰ ਅੱਜ ਮੈਂ ਬਹੁਤ ਸਾਰੇ ਬਹੁਤ ਖੁਸ਼ ਹੋਏ ਹਾਂ, ਕਿਉਂਕਿ ਇਹ ਸਾਡਾ ਬਹੁਤ ਪੁਰਾਣਾ ਸੱਭਿਆਚਾਰਕ ਹੈ ਜਿਹੜਾ ਬਹੁਤ ਵਧੀਆ ਮਨਾਇਆ ਜਾ ਰਿਹਾ। ਬਹੁਤ ਅੱਛੀ ਤਰ੍ਹਾਂ ਸਾਰੇ ਇਕੱਠੇ ਹੋਏ ਨੇ, ਬਹੁਤ ਵਧੀਆ ਲੱਗ ਰਿਹਾ, ਨੱਚ ਰਹੇ ਨੇ, ਟੱਪ ਰਹੇ ਨੇ, ਸਾਰੇ ਇੰਜੋਏ ਕਰ ਰਹੇ ਨੇ ਬਹੁਤ ਜ਼ਿਆਦਾ ਅਤੇ ਅਸੀਂ ਕਹਿੰਦੇ ਹਾਂ ਹਰ ਸਾਲ ਐਵੇਂ ਮਨਾਇਆ ਜਾਵੇ।
Thank you ਬੇਟਾ।
ਇੱਕ ਪੁਰਾਣੀ ਰਵਾਇਤ ਹੈ ਸਾਉਣ ਭਾਦੋਂ ਦੇ ਮਹੀਨੇ ਜਿਹੜੀਆਂ ਸਾਡੀਆਂ ਬੀਬੀਆਂ ਹੁੰਦੀਆਂ ਸੀ, ਉਹ ਇਕੱਠੀਆਂ ਹੁੰਦੀਆਂ ਸੀ। ਇਕੱਠੀਆਂ ਹੋ ਕੇ ਇੱਕ ਜਿਹੜਾ ਸ਼ਗਨ ਹੁੰਦਾ, ਇੱਕ ਚੰਗਾ ਸ਼ਗਨ ਹੁੰਦਾ ਅਤੇ ਉਹ ਜਿਹੜੀਆਂ ਪੁਰਾਣੀਆਂ ਪਰੰਪਰਾਵਾਂ ਉਹ ਜਾਰੀ ਰਹਿਣਗੀਆਂ ਜੀ, ਐਵੇਂ ਚੱਲ ਰਹੀਆਂ। ਉਹਨਾਂ ਵਾਸਤੇ ਅੱਜ ਇਸ ਜਿਹੜੀ ਮੁਹਿੰਮ ਹੈ, ਇਹਨੂੰ ਹੁਲਾਰਾ ਦੇਣ ਵਾਸਤੇ ਅੱਜ ਸਪੈਸ਼ਲ ਮੈਡਮ ਰਵਿੰਦਰ ਕੌਰ ਜੀ ਸਾਡੇ ਵਿੱਚ ਆਏ ਹੈ ਕਿ ਇਹ ਜਿਹੜਾ ਇਹਦੇ ਵਿੱਚ ਜਿਹੜੀਆਂ ਬੀਬੀਆਂ ਵੱਧ ਤੋਂ ਵੱਧ ਪਾਰਟੀਸਪੇਟ ਕਰਨ, ਬੱਚੇ ਪਾਰਟੀਸਪੇਟ ਕਰਨ।
ਅਸੀਂ ਧੰਨਵਾਦ ਕਰਦੇ ਪਹਿਲਾਂ ਆਪਣੇ ਚੈਨਲ ਦਾ ਜੀ। ਅਤੇ ਅਸੀਂ ਤਾਂ ਕੁੜੀਆਂ ਭੈਣਾਂ ਸਾਡੀਆਂ ਆਉਂਦੀਆਂ ਵੀ ਤੀਆਂ ਦਾ ਪ੍ਰੋਗਰਾਮ ਕਰਾਉਣ ਵਾਸਤੇ। ਅਸੀਂ ਮੈਡਮ ਨੂੰ ਫੋਨ ਕੀਤਾ ਵੀ ਤੀਆਂ ਦਾ ਪ੍ਰੋਗਰਾਮ ਕਰਾਉਣਾ ਜੀ ਅਸੀਂ ਨੇ, ਅਤੇ ਉਹਨਾਂ ਕਿਹਾ ਵੀ ਭਾਈ ਵੱਧ ਜਦ ਕੇ ਕਰਾਓ, ਵੱਧ ਕੇ ਕਰਾਓ, ਅਤੇ ਅਸੀਂ ਤਾਂ ਇਹ ਪ੍ਰੋਗਰਾਮ ਕਰਾ ਤਾ ਜੀ।
ਅੱਜ ਸਾਡੇ ਸਮਾਣਾ ਬਲਾਕ ਦੇ ਪਿੰਡ ਕਾਹਨਗੜ੍ਹ ਵਿਖੇ ਸਾਡੇ ਬਲਾਕ ਮੰਡਲ ਪ੍ਰਧਾਨ ਤਰਨਜੀਤ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਚੇਚੇ ਤੌਰ ਤੇ ਸਾਡੇ ਸਾਬਕਾ ਐਮ ਐਲ ਏ ਕਾਕਾ ਰਜਿੰਦਰ ਸਿੰਘ ਦੀ ਮਿਸਿਜ ਬੀਬੀ ਰਜਿੰਦਰ ਕੌਰ ਰਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਪਹੁੰਚ ਰਹੇ ਨੇ।
ਹੈਲੋ, ਆਜੋ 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 ਆਜੋ।
ਇਹ ਸਾਰਾ ਪਿੰਡ ਕਾਹਨਗੜ੍ਹ ਬੜਾ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਬਹੁਤ ਵਧੀਆ ਤਰੀਕੇ ਨਾਲ ਅੱਜ ਤੀਆਂ ਦਾ ਤਿਉਹਾਰ ਆ, ਜੋ ਪਹਿਲਾਂ ਤਾਂ ਹੁੰਦਾ ਸੀ ਵੀ ਆਪਣੇ ਪਿੰਡਾਂ ਦੇ ਵਿੱਚ ਖੁੱਲ੍ਹੇ ਸੱਥਾਂ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾਂਦਾ ਸੀਗਾ, ਪਰ ਉਹ ਕਿਤੇ ਨਾ ਕਿਤੇ ਹੁਣ ਜੋ ਸੋਸ਼ਲ ਮੀਡੀਆ ਦਾ ਜ਼ਮਾਨਾ ਉਹ ਅਲੋ- ਇੱਕ ਤਰ੍ਹਾਂ ਨਾਲ ਅਲੋ- ਅਲੋਪ ਹੁੰਦਾ ਜਾ ਰਿਹਾ। ਅਸੀਂ ਅੱਜ ਬੜਾ ਮਾਣ ਮਹਿਸੂਸ ਕਰਦੇ ਹਾਂ ਸਾਡੇ ਭਰਾ ਤਰਨਜੀਤ ਸਿੰਘ ਤੇ, ਜਿਹਨੇ ਇਹ ਉਪਰਾਲਾ ਕੀਤਾ ਤੇ ਬਾ- ਤੇ ਇਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ।